ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਚਾਹੇ ਕੋਈ ਤੁਹਾਨੂੰ ਮਾੜਾ ਕਹੀ ਜਾਵੇ, ਕਹੀ ਜਾਣ ਦੇ, ਕੋਈ ਫਰਕ ਨਹੀਂ ਪੈਂਦਾ, ਪਰ ਕਿਸੇ ਲਈ ਵਾਧੂ ਨਾ ਬਣੋ। ਦੱਸਦੀ ਹਾਂ ਤੁਹਾਨੂੰ ਅੱਗੇ ਅੱਗੇ ਵੀ ਵਾਧੂ ਕਿਉਂ ਨਾ ਬਣੋ, ਕਿਉਂਕਿ ਮੈਂ ਤਾਂ ਇਹ ਚੀਜ਼ਾਂ ਕਰਕੇ ਦੇਖ ਲਈਆਂ, ਹੁਣ ਤੁਸੀਂ ਨਾ ਇਹਨਾਂ ਚੱਕਰਾਂ 'ਚ ਪੈ ਜਿਓ, ਠੀਕ ਹੈ। ਮਾੜੇ ਕਿਵੇਂ ਬਣੋਗੇ ਤੁਸੀਂ? ਜਦੋਂ ਕਿਸੇ ਦੇ ਕੰਮ ਕਰਨ ਲੱਗ ਜਾਓਗੇ, ਸੌਰੀ, ਜਦੋਂ ਕਿਸੇ ਨੂੰ ਜਵਾਬ ਦੇਣ ਲੱਗ ਜਾਓਗੇ, ਹਟ ਜਾਓਗੇ, ਹਰ ਇੱਕ ਦੀ ਗੁਲਾਮੀ ਕਰਨੀ, ਹਾਜ਼ਰੀ ਭਰਨੀ, ਮਨਾ ਕਰਨ ਲੱਗ ਜਾਓਗੇ, ਹੈ ਨਾ, ਉਦੋਂ ਤੁਸੀਂ ਮਾੜੇ ਵੱਜਣ ਲੱਗ ਜਾਓਗੇ। ਅਤੇ ਵਾਧੂ ਕਦੋਂ ਬਣ ਜਾਂਦੇ ਹੋ ਤੁਸੀਂ ਅਗਲੇ ਦੀਆਂ ਨਜ਼ਰਾਂ 'ਚ? ਜਦੋਂ ਤੁਸੀਂ ਹਰ ਇੱਕ ਗੱਲ 'ਤੇ ਅਗਲੇ ਲਈ ਹਾਜ਼ਰ ਖੜ੍ਹ ਜਾਂਦੇ ਹੋ, ਉੱਥੇ ਤੁਹਾਡੀ ਇੱਜ਼ਤ ਵੀ ਘੱਟਦੀ ਹੈ, ਤੁਹਾਡਾ ਰੁਤਬਾ ਵੀ ਘੱਟਦਾ, ਸਾਰਾ ਕੁਛ ਘੱਟਦਾ। ਮੈਂ ਇਹ ਗੱਲਾਂ ਫੇਸ ਕੀਤੀਆਂ, ਤੈਨੂੰ ਹੀ ਤੁਹਾਨੂੰ ਕਹਿਣੀ ਆ ਵੀ ਸੁਧਰ ਜਾਓ। ਮੈਂ ਤਾਂ ਜੋ ਜ਼ਿੰਦਗੀ 'ਚ ਉਹ ਗੱਲ ਆ ਵੀ ਆਪਦੀ ਜ਼ਿੰਦਗੀ ਕੱਢ ਲਈ, ਤੁਸੀਂ ਨਾ ਇਹਨਾਂ ਚੱਕਰਾਂ 'ਚ ਤੁਰੇ ਫਿਰੋ ਵੀ ਅਸੀਂ ਕਿਸੇ ਲਈ ਕਰਦੇ ਹਾਂ ਅਤੇ ਕੱਲ੍ਹ ਨੂੰ ਸਾਡੂ ਅਗਲਾ ਸਾਡਾ ਕਰੂਗਾ, ਕੋਈ ਨਹੀਂ ਕਰਦਾ। ਲੜ ਬੰਨ੍ਹ ਲਓ ਇਹ ਗੱਲ। ਅਤੇ ਵੀ ਕਿਸੇ ਲਈ ਵਾਧੂ ਨਾ ਬਣੋ। ਵਾਧੂ ਦਾ ਮਤਲਬ ਇੱਕ ਤਾਂ ਮਾੜਾ ਜਿਹਾ ਤੁਹਾਨੂੰ ਕਿਸੇ ਨੇ ਕੁਛ ਕਹਿ ਤਾ, ਨਾਲ ਦੀ ਨਾਲ ਉਹਦੇ ਆਖੇ ਨਾ ਲੱਗ ਜਾਇਆ ਕਰੋ, ਠੀਕ ਹੈ। ਪਹਿਲਾਂ ਦੇਖਿਆ ਕਰੋ ਵੀ ਤੁਹਾਡੇ ਕੌਣ ਕੰਮ ਆਉਂਦਾ, ਕੌਣ ਨਹੀਂ ਆਉਂਦਾ। ਇਹ ਚੀਜ਼ਾਂ ਦਾ ਤੁਹਾਨੂੰ ਗਿਆਨ ਹੋਣਾ ਜ਼ਰੂਰੀ ਹੈ। ਰੋਣ ਧੋਣ ਦਾ ਕੋਈ ਫਾਇਦਾ ਨਹੀਂ ਵੀ ਫਲਾਣੇ ਨੇ ਮੇਰੇ ਨਾਲ ਐਂ ਕੀਤੀ ਅਤੇ ਅਮਕੇ ਨੇ ਮੇਰੇ ਨਾਲ ਐਂ ਕੀਤੀ। ਜਿੰਨਾ ਰੋਣ ਧੋਣ ਦੇ ਚੱਕਰਾਂ 'ਚ ਪਾਉਂਗੇ, ਉਨੇ ਆਪਣੀ ਜ਼ਿੰਦਗੀ ਨੂੰ ਨਰਕ ਬਣਾਉਂਗੇ, ਠੀਕ ਹੈ। ਮੈਂ ਬਣਾਈ ਹੈ, ਤੁਸੀਂ ਨਾ ਬਣਾਇਓ, ਰੋਕਦੀ ਹਾਂ ਮੈਂ ਤੁਹਾਨੂੰ, ਠੀਕ ਹੈ। ਥੋੜ੍ਹੀ ਜਿਹੀ ਆਪਣੀ ਆਪ ਦੀ ਆਪਣੀ ਆਪ ਦੀ ਇੱਜ਼ਤ ਕਰਨੀ ਸਿੱਖੋ, ਲੋਕ ਤਾਂ ਫਿਰ ਤੁਹਾਡੇ ਮਗਰ ਮਗਰ ਫਿਰਨਗੇ। ਜਦੋਂ ਆਪਾਂ ਆਪਣੇ ਆਪ ਦੀ ਇੱਜ਼ਤ ਕਰਨੀ ਭੁੱਲ ਜਾਂਦੇ ਹਾਂ ਨਾ, ਆਪਾਂ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਤੁਰੇ ਫਿਰਦੇ ਹਾਂ, ਭੌਂਕਦੇ ਫਿਰਦੇ ਹਾਂ, ਸਮਾਂ ਖਰਾਬ ਕਰਦੇ ਫਿਰਦੇ ਹਾਂ, ਉਦੋਂ ਹੀ ਆਪਣੀ ਜ਼ਿੰਦਗੀ ਬਰਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਕੀ ਕਰਨਾ? ਤੁਸੀਂ ਬਣਨਾ ਨਾ ਤਾਂ ਕਿਸੇ ਲਈ ਖਾਸ ਬਣਨਾ, ਆਪਣਾ ਰੁਤਬਾ ਬਣਾਉਣਾ ਅਗਲੇ ਦੇ ਦਿਲ 'ਚ ਪਤਾ ਹੋਵੇ ਵੀ ਫਲਾਣੇ ਬੰਦੇ ਦਾ ਕੋਈ ਰੁਤਬਾ ਯਾਰ। ਐ ਨਹੀਂ ਹੈਗਾ ਵੀ ਜਣੇ ਖਣੇ ਨੇ ਫੋਨ ਕਰਤਾ ਅਤੇ ਆਪਾਂ ਉੱਡ ਗਏ, ਅਗਲੇ ਨੇ ਕਰਤਾ, ਮਾੜਾ ਜਿਹਾ ਮੂੰਹ ਲਾ ਲਿਆ ਅਤੇ ਤੁਰ ਗਏ, ਨਹੀਂ। ਜੇ ਤੁਹਾਡੀ ਕਿਸੇ ਨੇ ਇੱਜ਼ਤ ਘੱਟ ਘਟਾਈ ਹੋਈ ਹੈ ਨਾ, ਵੀ ਤੁਹਾਨੂੰ ਨਹੀਂ ਕਿਸੇ ਨੇ ਸਿਆਣਿਆ ਅਤੇ ਤੁਹਾਨੂੰ ਤੁਹਾਡੀ ਔਕਾਤ ਦਿਖਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਤਾਂ ਬਿਲਕੁਲ ਨਹੀਂ ਜਾਣਾ। ਗੁਰੂ ਘਰ ਜਾਇਓ, ਮੱਥਾ ਟੇਕੋ, ਦੁੱਗਣਾ ਸਤਿਕਾਰ ਪਿਆਰ ਮਿਲਦਾ ਗੁਰੂ ਘਰ, ਹਰ ਇੱਕ ਬੰਦਾ ਤੁਹਾਨੂੰ ਪਿਆਰ ਦੀ ਨਿਗਾਹ ਨਾਲ ਦੇਖਦਾ, ਠੀਕ ਹੈ। ਮਹਾਰਾਜ ਦੇ ਘਰੇ ਲੰਗਰ ਦਾ ਘਾਟਾ ਨਹੀਂ ਹੁੰਦਾ, ਉੱਥੇ ਕਾਹੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਉੱਥੇ ਜਾਓ, ਆਪਣੀਆਂ ਪ੍ਰੋਬਲਮਾਂ ਵੀ ਦੱਸ ਸਕਦੇ ਹੋ ਗੁਰੂ ਮਹਾਰਾਜ ਨੂੰ, ਸਾਰਾ ਕੁਛ ਦੱਸ ਸਕਦੇ ਹੋ। ਵਾਧੂ ਤੁਸੀਂ ਬਣ ਜਾਂਦੇ ਹੋ ਵੀਰੇ, ਤੁਸੀਂ ਆਪ ਬਣਦੇ ਹੋ, ਤੁਹਾਨੂੰ ਕੋਈ ਵਾਧੂ ਨਹੀਂ ਬਣਾਉਂਦਾ। ਮੈਂ ਤਾਂ ਆਪ ਬਣੀ ਹੋਈ ਸੀਗੀ, ਮੈਂ ਵਿਚਾਰੀ ਆ ਹਰ ਇੱਕ ਦੇ ਉੱਤੇ ਉੱਤੇ ਜਾ ਕੇ ਚੜ੍ਹੀ ਜਾਂਦੀ, ਕੋਈ ਨਹੀਂ ਮੈਂ ਕਰ ਦੂੰ। ਜੇ ਕਿਸੇ ਨੇ ਕਹਿਣਾ ਕੰਮ ਸਾਡਾ ਕਰ ਦੇਂਗੀ, ਹਾਂ ਮੈਂ ਕਰ ਦੂੰ। ਕਿੰਨੇ ਪੈਸੇ ਲਵੇਂਗੀ? ਨਹੀਂ ਮੈਂ ਤਾਂ ਫਰੀ ਹੀ ਕਰ ਦੂੰ। ਕੋਈ ਨਹੀਂ ਵੀਰੇ, ਫੇਰ ਕੀ ਫਰਕ ਪੈਂਦਾ। ਕਿਉਂਕਿ ਮੇਰੇ ਦਿਲ 'ਚ ਤੂੰ ਤੂੰ ਮੈਂ ਹੈ ਨਹੀਂ ਸੀ। ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਆਪਣੇ ਨੂੰ ਆਪਾਂ ਨੂੰ ਕੋਈ ਮਹਾਰਾਜ ਨੇ ਮਾੜਾ ਮੋਟਾ ਹੁਨਰ ਦਿੱਤਾ, ਆਪਾਂ ਕਰ ਦਿੰਦੇ ਹਾਂ। ਬਹੁਤ ਮੈਂ ਲੋਕਾਂ ਦੇ ਕੰਮ ਕੀਤੇ ਆ, ਕੱਪੜੇ ਵੀ ਫਰੀ ਸਿਉਂਤੇ ਆ, ਸਾਰਾ ਕੁਛ ਕੀਤਾ। ਕੋਈ ਕਿਸੇ ਦਾ ਕੋਈ ਕੰਮ ਹੁੰਦਾ ਫਰੀ ਕਰਨਾ, ਕੋਈ ਗੱਲ ਨਹੀਂ, ਪਰ ਫਰੀ ਦੇ ਚੱਕਰ 'ਚ ਨਾ ਆਪਦੀ ਇੱਜ਼ਤ ਘਟਾ ਲਈ। ਲੋਕਾਂ ਲਈ ਵਾਧੂ ਬਣ ਗਈ ਮੈਂ, ਲੋਕਾਂ ਨੇ ਮੈਨੂੰ ਟਿੱਚ ਹੀ ਸਮਝਿਆ ਵੀ ਤਾਂ ਵਾਧੂ ਹੀ ਹੈ, ਮਾੜਾ ਜਿਹਾ ਇਹਨੂੰ ਕਹਿ ਦੋ ਕੰਮ ਕਰ ਦੂ। ਮੇਰਾ ਕੋਈ ਸਵਾਰਥ ਨਹੀਂ ਸੀ ਹੁੰਦਾ, ਮੈਨੂੰ ਐਂ ਹੁੰਦਾ ਵੀ ਚੱਲ ਆਪਣੇ ਆ ਯਾਰ, ਕੀ ਆਪਣੇ ਹੁਨਰ ਦਾ ਕਿਸੇ ਤੋਂ ਪੈਸਾ ਲੈਣਾ, ਪਰ ਲੋਕਾਂ ਨੇ ਮੈਨੂੰ ਵਾਧੂ ਸਮਝ ਲਿਆ, 'ਚ ਮੇਰਾ ਕੀ ਕਸੂਰ ਹੈ? ਤਾਂ ਤੁਹਾਨੂੰ ਕਹਿਣੀ ਆ ਵਾਧੂ ਨਾ ਬਣੋ। ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਨਾ, ਹੈ ਨਾ, ਆਖੇ ਲੱਗਦਾ ਲੋਕਾਂ ਦੇ। ਵਿਆਹ ਵੂਹ 'ਚ ਦੇਖ ਲਓ, ਉਹਨੂੰ ਸਭ ਤੋਂ ਪਹਿਲਾਂ ਸੱਦਣਗੇ। ਕਿਉਂ? ਕਿਉਂਕਿ ਬੰਦੇ ਨੂੰ ਪਤਾ ਹੁੰਦਾ ਵੀ ਜੇ ਆਪਾਂ ਕੋਈ ਬਾਹਰੋਂ ਬੰਦਾ ਕੰਮ, ਹੁਣ ਕੋਈ ਤੁਸੀਂ ਕੰਮ ਵਾਲੀਆਂ ਪੁੱਛ ਲਓ, ਕੰਮ ਵਾਲੀ ਅਗਲੀ ਕਹਿੰਦੀ ਦਿਨ ਦਾ ਤਿੰਨ ਸੌ ਲਊ, ਚਾਰ ਸੌ ਲਊ, ਨਾਲੇ ਸਾਰਾ ਰੋਟੀ ਪਾਣੀ ਲਊ, ਹੈ ਨਾ। ਆਪਣੇ ਵਰਗੇ ਆਪਾਂ ਕੋਈ ਨਹੀਂ, ਅਸੀਂ ਹੈਗੇ ਜੇ ਅਸੀਂ ਸਾਂਭ ਲਾਂਗੇ, ਕਰ ਦਾਂਗੇ। ਅਤੇ ਵਿਆਹ ਮੈਨੂੰ ਲੱਗਦਾ ਜਿਵੇਂ ਅੱਜ ਵਿਆਹ ਖਤਮ ਹੈ, ਆਥਣ ਨੂੰ ਅਗਲਾ ਕਹਿ ਦਿੰਦਾ, ਚਲੋ ਭਾਈ ਵਧੀਆ ਡੰਗ ਲਾਇਆ ਤੂੰ ਸਾਡਾ, ਚੱਲ ਭਾਈ ਤੇਰਾ ਧੰਨਵਾਦ, ਤੂੰ ਇਹਨਾਂ ਸਾਡਾ ਡੰਗ ਸਾਰਿਆ, ਹੁਣ ਭਾਈ ਤੂੰ ਆਪਦਾ ਘਰੇ ਕੰਮ ਕਰ, ਤੂੰ ਸਾਡੀ ਖਾਤਰ ਘਰ ਛੱਡਿਆ। ਤੁਹਾਨੂੰ ਮਿੱਠੀ ਬੇਇੱਜ਼ਤੀ ਕਰਕੇ ਅਗਲਾ ਘਰੋਂ ਕੱਢ ਦਿੰਦਾ, ਕਿਉਂਕਿ ਤੁਹਾਡੇ ਤੇ ਮਤਲਬ ਸੀ ਉਹ ਨਿਕਲ ਗਿਆ। ਅਤੇ ਅਗਲੇ ਦੇ ਵਿਆਹ ਦੇ ਵਿੱਚ ਘਰੇ ਕੌਣ ਫਿਰਦੇ ਆ? ਜਿਹੜੇ ਚਲਾਕ ਹੁੰਦੇ ਆ, ਜਿਹੜੇ ਨਜ਼ਰਾਂ ਚਰਾਉਂਦੇ ਆ, ਜਿਹੜੇ ਅਗਲੇ ਨੂੰ ਕਹਿ ਦਿੰਦਾ ਟਾਈਮ ਨਹੀਂ ਯਾਰ ਫੇਰ ਆਵਾਂਗੇ, ਉਹਨਾਂ ਉਹਨਾਂ ਦੀ ਕਦਰ ਬਾਹਲੀ ਹੁੰਦੀ ਹੈ। ਜਿਹੜੇ ਕੰਮ ਵੀ ਘੱਟ ਕਰਦੇ ਹੁੰਦੇ ਆ ਅਤੇ ਮਿੰਨਤਾਂ ਜਿਹੀਆਂ ਵੀ ਬਾਹਲੀਆਂ ਕਢਾਉਂਦੇ ਹੁੰਦੇ ਆ ਵੀ ਅਸੀਂ ਤਾਂ ਆ ਜਾਂਗੇ, ਕੋਈ ਨਹੀਂ ਅਸੀਂ ਤਾਂ ਆ ਜਾਂਗੇ। ਅਤੇ ਜਿਹੜਾ ਵਿਚਾਰਾ ਹੁੰਦਾ ਸ਼ਰੀਫ, ਰੱਬ ਨੂੰ ਪਛਾਣਦਾ ਹੁੰਦਾ, ਆਪਾਂ ਤਾਂ ਸਮਝ ਲੈਂਦੇ ਐਂ ਵੀ ਚੱਲ ਆਪਾਂ ਅੱਜ ਕਰਦੇ ਹਾਂ, ਕੱਲ੍ਹ ਨੂੰ ਆਪਣਾ ਅਗਲਾ ਕਰੂਗਾ, ਹੈ ਨਾ, ਕੋਈ ਗੱਲ ਨਹੀਂ। ਅਤੇ ਅਗਲੇ ਦੇ ਦਿਲ 'ਚ ਐਂ ਬਣ ਜਾਂਦਾ ਤਾਂ ਵਾਧੂ ਆ ਯਾਰ, ਮਾੜਾ ਜਿਹਾ ਸੱਦ ਲਾ ਉਹਦੀ ਆ ਜਾਂਦਾ। ਇਹ ਦੁਨੀਆ ਇੰਨੀ ਕੁ ਮਤਲਬ ਦਿਮਾਗ ਦੀ ਛੋਟੀ ਹੋ ਚੁੱਕੀ ਹੈ ਵੀ ਜੇ ਕੋਈ ਕਿਸੇ ਦਾ ਕੰਮ ਕਰਦਾ, ਕਿਸੇ ਨੂੰ ਰਿਸਪੈਕਟ ਦਿੰਦਾ, ਪਿਆਰ ਕਰਦਾ, ਉਹਨਾਂ ਨੂੰ ਲੈਣੀ ਨਹੀਂ ਆਉਂਦੀ ਇੱਜ਼ਤ। ਉਹਨਾਂ ਦੇ ਦਿਲ 'ਚ ਇੱਕ ਕੀੜਾ ਭਰ ਜਾਂਦਾ ਵੀ ਤਾਂ ਮੇਰੇ ਜੋਗਰ। ਮੈਂ ਲੋਕਾਂ ਦਾ ਬਹੁਤ ਕੀਤਾ, ਵਾਧੂ, ਕਿਸੇ ਨੂੰ ਜਵਾਬ ਨਹੀਂ ਸੀ ਦਿੱਤਾ। ਕੋਈ ਚੀਜ਼ ਹੁੰਦੀ ਘਰੇ ਲੈ ਜਾਓ, ਕੋਈ ਚੱਕਰ ਨਹੀਂ ਵੀਰੇ ਲੈ ਜਾਓ, ਕੀ ਫਰਕ ਪੈਂਦਾ। ਜਦੋਂ ਮੈਨੂੰ ਕੰਮ ਪੈ ਗਿਆ, ਮੇਰੀ ਕਿਸੇ ਨੇ ਯਾਦ ਨਹੀਂ ਪੁੱਛੀ, ਮੈਨੂੰ ਵਾਧੂਆਂ 'ਚ ਹੀ ਕਰਤਾ ਵੀ ਤੂੰ ਵਾਧੂ ਹੀ ਹੈ, ਤੂੰ ਤਾਂ ਊਈਂ ਉੱਤੇ ਚੜ੍ਹਦੀ ਫਿਰਦੀ ਹੈ ਸਾਡੇ। ਔਕਾਤ ਦਿਖਾਤੀ ਅਗਲੇ ਨੇ ਮੈਨੂੰ। ਮੇਰੇ ਕੰਮ ਕਰੇ, ਮੇਰੇ ਗੁਣ ਸਾਰੇ ਚੁੱਲ੍ਹੇ 'ਚ ਪਾਤੇ, ਜਿਹੜੇ ਮੇਰੇ ਔਗਣ ਸੀ ਉਹ ਚੱਕ ਲਏ, ਕਿਉਂਕਿ ਔਗਣ ਆਪਣੇ ਸਾਰਿਆਂ 'ਚ ਹੁੰਦੇ ਆ। ਮੇਰੇ ਔਗਣਾਂ ਨੂੰ ਫਰੋਲਿਆ ਜਾਂਦਾ ਸੀ, ਤੇਰੇ ਆਏਂ ਆ, ਤੇਰੇ 'ਚ ਬਾਹ ਹੈ, ਤੈਨੂੰ ਆਏਂ ਆ, ਤੈਨੂੰ ਬਾਹ ਹੈ। ਗੁਣ ਆ ਜਿਹੜੇ ਉਹ ਗਏ ਢੱਠੇ ਖੂਹ 'ਚ। ਅਤੇ ਜਿਹੜੇ ਹੁੰਦੇ ਆ ਜ਼ਿਆਦਾ ਚਲਾਕ ਬੰਦੇ, ਕਲੈਵਰ ਬੰਦੇ, ਉਹ ਬਹਿਬਤੀ ਵੀ ਪੂਰੇ ਹੁੰਦੇ ਅਤੇ ਉਹਨਾਂ ਦੀ ਇੱਜ਼ਤ ਵੀ ਪੂਰੀ ਹੁੰਦੀ ਹੈ। ਕਿਉਂ? ਕਿਉਂਕਿ ਉਹ ਇੱਜ਼ਤ ਕਰਾਉਣਾ ਜਾਣਦੇ ਹੁੰਦੇ ਆ। ਉਹ ਲੁੱਚੇ ਮਿੱਠੇ ਹੁੰਦੇ ਆ, ਜੜ੍ਹਾਂ 'ਚ ਦਾਤੀ ਧਰੀ ਰੱਖਦੇ ਆ, ਉੱਤੋਂ ਅਗਲੇ ਨੂੰ ਆਖਣਗੇ ਤੇਰੇ ਨਾਲ ਆ, ਅਸੀਂ ਤਾਂ ਤੇਰੇ ਆ। ਇਹੋ ਜਿਹਿਆਂ ਦੀ ਕਦਰ ਹੈ। ਇਹ ਦੁਨੀਆ ਪਤਾ ਨਹੀਂ ਕਿਹੋ ਜਿਹੀ ਹੈ, ਜਿਹੜਾ ਬੰਦਾ ਸੱਚੀ ਰਿਸਪੈਕਟ ਕਰਦਾ ਸੱਚੇ ਦਿਲੋਂ, ਉਹਨੂੰ ਉਹਨੂੰ ਲੋਕ ਸਮਝਦੇ ਪਾਗਲ, ਮੈਂਟਲ। ਮੈਨੂੰ ਤਾਂ ਆਪ ਮੈਂਟਲ ਕਹਿੰਦੇ ਰਹੇ, ਮੈਂ ਤੁਹਾਨੂੰ ਕੀ ਕਹਾਂ ਵੀਰੇ, ਮੈਂ ਤਾਂ ਆਪ ਅਖਵਾਇਆ ਮੈਂਟਲ ਹੈ। ਮੈਨੂੰ ਤਾਂ ਆਪ ਕਹਿ ਦਿੰਦੇ ਇਹ ਤਾਂ ਮੋਟੀ ਮੱਤ ਦੀ ਹੈ, ਮਾੜਾ ਜਿਹਾ ਕਹੋ ਇਹ ਤਾਂ ਸਾਰੇ ਕੰਮ ਕਰ ਦਿੰਦੀ ਹੈ। ਅਤੇ ਕੰਮ ਕੁੰਮ ਕਰਵਾ ਕੇ ਮੈਂ ਸੱਚੀ ਮੇਰਾ ਰੱਬ ਜਾਣਦਾ, ਦੁੱਖ ਵੀ ਆਉਂਦਾ, ਦੁੱਖ ਵੀ ਨਹੀਂ ਆਉਂਦਾ, ਕਿਉਂਕਿ ਆਪਣੀਆਂ ਮਾਲਕ 'ਤੇ ਡੋਰਾਂ ਵੀ ਮਾਲਕ ਹੈ, ਮੈਂ ਤੈਨੂੰ ਪਤਾ ਵੀ ਮੇਰਾ ਮੇਰਾ ਦਿਲ ਕਿਹੋ ਜਿਹਾ, ਮੈਂ ਕਿਵੇਂ ਕੰਮ ਕੀਤਾ। ਮੈਥੋਂ ਫੁੱਲ ਕੰਮ ਕਰਾ ਕੇ ਅਗਲਾ ਪੂਰਾ ਕਰਕੇ ਮਗਰੋਂ ਕਹਿੰਦਾ ਤਾਂ ਫੁਕਰੀ ਹੈ, ਇਹ ਮੋਟੀ ਮੱਤ ਦੀ ਹੈ, ਇਹਨੂੰ ਕਹਿ ਦਿਓ ਸਾਰੇ ਕੰਮ ਕਰ ਦਿੰਦੀ। ਨਾ ਤਾਂ ਮੈਂ ਫੁਕਰੀ ਸੀ ਵੀਰੇ, ਨਾ ਮੈਂ ਮੋਟੀ ਮੱਤ ਦੀ ਸੀ, ਮੈਂ ਦਿਲੋਂ ਇੱਜ਼ਤ ਕਰਦੀ ਸੀ। ਇਸੇ ਕਰਕੇ ਮੈਨੂੰ ਇਹ ਮਤਲਬ ਨਾਮ ਮਿਲ ਜਾਂਦਾ ਸੀ ਵੀ ਤਾਂ ਫੁਕਰੀ ਹੈ। ਫੁਕਰੀ ਤੁਹਾਨੂੰ ਕਿਉਂ ਕਹਿੰਦੇ? ਵੀ ਕਿੰਨਾ ਕੰਮ ਕੀਤਾ ਇਹਨੇ, ਉਹਨੂੰ ਫੁਕਰਾ ਕਹਿ ਦਿੰਦੇ ਆ, ਜਾਂ ਕਹਿਣਗੇ ਮੋਟੀ ਮੱਤ ਦਾ। ਇਹ ਜ਼ਮਾਨਾ ਵੀਰੇ, ਹੁਣ ਦਾ ਜ਼ਮਾਨਾ, ਜ਼ਿਆਦਾ ਜ਼ਿਆਦਾ ਰਿਸਪੈਕਟ ਕਰਨ ਵਾਲਿਆਂ ਨੂੰ, ਜ਼ਿਆਦਾ ਇੱਜ਼ਤ ਕਰਨ ਵਾਲਿਆਂ ਨੂੰ ਕਮਲੇ ਜਾਂ ਫੁਕਰੇ ਜਾਂ ਮੋਟੀ ਮੱਤ ਦੇ ਕਿਹਾ ਜਾਂਦਾ।
ਜਿਹੜੇ ਮਿੱਠੇ ਲੁੱਚੇ ਹੁੰਦੇ ਆ ਉੱਤੋਂ ਉੱਤੋਂ, ਚਲੋ ਜੀ ਆਪਾਂ ਆਹ ਕਰ ਦਿਆਂਗੇ, ਉਹ ਕਰ ਲਓ, ਆਹ ਕਰਾ ਦਿੰਦੇ ਹਾਂ, ਕੋਈ ਗੱਲ ਨਹੀਂ ਮੈਂ ਹੈਗਾ, ਉਹ ਆਪ ਨਹੀਂ ਕਰਦਾ ਕੁਰਦਾ, ਉਹ ਮੇਰੇ ਤੇਰੇ ਵਰਗੇ ਨੂੰ ਕਰਾਉਂਦਾ ਹੁੰਦਾ ਅਗਲਾ। ਉਹ ਅਗਲੀਆਂ ਨਜ਼ਰਾਂ 'ਚ ਬਣ ਜਾਂਦਾ। ਜਿਹੜਾ ਜ਼ਿਆਦਾ ਐਨ ਫਿਰਦਾ ਹੁੰਦਾ ਫੈਲਿਆ ਵੀ ਐਂ ਕਰ ਲਾਂਗੇ, ਬਾਹ ਕਰ ਲਾਂਗੇ, ਉਹ ਡੱਕਾ ਚੱਕ ਕੇ ਇੱਥੋਂ ਨਹੀਂ ਕਰਦਾ, ਇੱਜ਼ਤ ਉਹਦੀ ਹੁੰਦੀ ਹੈ। ਆਪਣੇ ਵਰਗੇ ਸਾਰਾ ਦਿਨ ਅਗਲੇ ਦੇ ਘਰੇ ਸਿਰ ਘਸੋਈ ਰੱਖਦੇ ਆ ਅਤੇ ਆਪਣੇ ਵਰਗਿਆਂ ਨੂੰ ਕਹਿੰਦੇ ਤਾਂ ਫੁਕਰਾ ਮੋਟੀ ਮੱਤ ਦਾ। ਆਪਣੀ ਬੇਇੱਜ਼ਤੀ ਵੀ ਕਰਨਗੇ, ਗੱਲ ਗੱਲ ਵੀ ਵੱਢਵੀਂ ਕਰਨਗੇ, ਤੈਨੂੰ ਐਂ ਕਿਹਾ ਸੀ ਤੂੰ ਐਂ ਕਰਤਾ। ਨਾਲੇ ਉਹ ਜਿਹੜਾ ਮਿੱਠਾ ਲੁੱਚਾ ਹੁੰਦਾ ਬੰਦਾ, ਉਹਦੇ ਉਂਗਲਾਂ ਲਾ ਦਿੰਦਾ ਜਾ ਕੇ, ਉਹਨੂੰ ਕੰਮ ਉਹਨੂੰ ਪਤਾ ਨਹੀਂ, ਉਹ ਦੇਖ ਉਹਨੇ ਵਿਆਹ 'ਚ ਹੀ ਲਾ ਲਓ, ਉਹ ਦੇਖੋ ਮੋਟੀ ਮੱਤ ਦੀ ਨੇ ਕਿੰਨੇ ਕਿਵੇਂ ਮਟਰ ਛਿੱਲ ਲਏ, ਉਹਨੇ ਕੀ ਕਰਨਾ ਉਹਨੂੰ ਜਾ ਕੇ ਘੂਰ, ਨਾਲੇ ਬੇਇੱਜ਼ਤੀ ਕਰਾਉਂਦੇ ਆ, ਨਾਲੇ ਬੰਦਾ ਕੰਮ ਕਰਦਾ। ਸੋ ਸਿਆਣੇ ਹੋ ਜਾਓ, ਕੰਮ ਉਹਨਾਂ ਦਾ ਕਰੋ ਜਿਹੜੇ ਤੁਹਾਡੇ ਕੰਮ ਆਉਂਦੇ ਆ, ਇੱਜ਼ਤ ਉਹਨਾਂ ਦੀ ਕਰੋ ਜਿਹੜੇ ਤੁਹਾਡੇ ਆਉਂਦੇ ਆ। ਜਦੋਂ ਤੁਸੀਂ ਕਿਸੇ ਲਈ ਵਾਧੂ ਬਣ ਜਾਂਦੇ ਹੋ ਨਾ ਵੀਰੇ, ਤੁਹਾਡੀ ਇੱਜ਼ਤ ਉੱਜ਼ਤ ਸਭ ਜਾਂਦੀ ਹੈ, ਕੋਈ ਨਹੀਂ ਸਿਆਣਦਾ ਤੁਹਾਨੂੰ, ਤੁਹਾਡਾ ਰੁਤਬਾ ਵੀ ਘੱਟ ਜਾਂਦਾ। ਪ੍ਰੋਗਰਾਮਾਂ 'ਤੇ ਮਿੱਠੇ ਲੁੱਚੇ ਬੰਦੇ ਨੂੰ ਅਗਲਾ ਨਾਲ ਲੈ ਜਾਂਦਾ, ਆਪਣੇ ਵਰਗਿਆਂ ਨੂੰ ਅਗਲਾ ਘਰੇ ਛੱਡ ਜਾਂਦਾ। ਅਗਲਾ ਕਹਿੰਦਾ ਵੀ ਇਹਨੂੰ ਕਿਹੜਾ ਪਤਾ, ਇਹਨੂੰ ਕਿਹੜਾ ਸੂਹ ਅਕਲ ਹੈ, ਚੱਲ ਤੂੰ ਐਂ ਕਰੀ, ਤੂੰ ਘਰੇ ਨਿਗਾਹ ਰੱਖ ਲਈ, ਫਿਰ ਤੂੰ ਸਿਆਣੀ ਹੈ। ਉਸ ਟਾਈਮ ਉਹਨੂੰ ਸਿਆਣਾ ਕਹਿ ਦਿੰਦੇ ਅਤੇ ਗੱਡੀ 'ਚ ਬੈਠਣ ਸਾਰ ਅਗਲਾ ਕਹਿੰਦਾ ਮੋਟੀ ਮੱਤ ਦੀ, ਉਹਨੂੰ ਛੱਡ ਆਉਂਦਾ ਘਰੇ। ਮੋਟੀ ਮੱਤ ਦੇ ਨਾ ਬਣਿਆ ਕਰੋ, ਸੁਧਰ ਜਾਓ। ਜਿੰਨਾ ਕੋਈ ਤੁਹਾਡਾ ਕਰਦਾ ਓਨਾ ਕਰੋ, ਬਾਹਲਾ ਕਰੋ ਨਾ। ਜੇ ਬਾਹਲਾ ਕਰੋਗੇ ਫਿਰ ਰੋਵੋਗੇ, ਪਛਤਾਵੋਗੇ, ਫਿਰ ਘਰੇ ਬਹਿ ਕੇ ਰੋਂਦੇ ਹੁੰਦੇ ਹੋ। ਜਿਵੇਂ ਮੈਂ ਮੈਂ ਰੋਂਦੀ ਹੁੰਦੀ ਵੀ ਯਾਰ ਮੈਂ ਕਮਲੀ ਬਣ ਗਈ ਇੱਥੇ, ਮੈਨੂੰ ਕਮਲੀ ਬਣਾ ਤਾ ਰੱਬਾ, ਮੈਨੂੰ ਕਮਲੀ ਬਣਾ ਤਾ, ਰੱਬ ਕੋਲ ਬਹਿ ਕੇ ਰੋਈ ਜਾਂਦੀ। ਅਤੇ ਰੱਬ ਨੇ ਕਿਹੜਾ ਮੈਨੂੰ ਕਿਹਾ ਸੀ ਵੀ ਤੂੰ ਅਗਲੇ ਦੇ ਘਰੇ ਜਾ ਕੇ ਗੋਲਾ ਧੰਦਾ ਕਰ, ਮਗਰੋਂ ਤੇਰੀ ਅਗਲਾ ਬੇਇੱਜ਼ਤੀ ਕਰੇ। ਸੋ ਵੀਰੇ ਅੱਜ ਕੱਲ੍ਹ ਥੋੜ੍ਹੇ ਜਿਹੇ ਚਲਾਕ ਲੋਕਾਂ ਦਾ ਟਾਈਮ ਹੈ, ਜ਼ਿਆਦਾ ਭੋਲਿਆਂ ਦਾ ਇੱਥੇ ਟਾਈਮ ਹੈ ਨਹੀਂ ਵੀਰੇ। ਦੁਨੀਆ ਸਮਝਦੀ ਕੁਛ ਨਹੀਂ, ਜਗ੍ਹਾ ਬਣਾਉਣੀ ਪੈਂਦੀ ਹੈ ਵੀਰੇ, ਬਣਦੀ ਨਹੀਂ। ਅਤੇ ਬਾਕੀ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਜਿਹੜੇ ਕਹਿ ਦਿੰਦੇ ਆ ਵੀ ਸਾਡੇ ਵੀ ਆਹ ਕੰਮ ਨਹੀਂ ਹੁੰਦੇ ਜਾਂ ਸਾਡਾ ਕੰਮ ਨਹੀਂ ਹੁੰਦਾ, ਵੀਰੇ ਮੈਂ ਕੋਈ ਰੱਬ ਨਹੀਂ ਹੈਗੀ, ਠੀਕ ਹੈ। ਠੀਕ ਹੈ, ਆਪਾਂ ਪਰਮਾਤਮਾ ਨੂੰ ਮੰਨਦੇ ਹਾਂ, ਵਾਹਿਗੁਰੂ ਨੂੰ ਮੰਨਦੇ ਹਾਂ। ਮੈਂ ਵੀ ਆਪਣੀਆਂ ਵਾਹਿਗੁਰੂ 'ਤੇ ਡੋਰਾਂ ਛੱਡੀਆਂ, ਮੈਂ ਵੀ ਵੇਟ ਕਰਦੀ ਹੁੰਦੀ ਹਾਂ ਕੰਮ ਦਾ। ਮੇਰੇ ਕੰਮ ਵੀ ਕਈ ਵਾਰੀ ਅੜ ਜਾਂਦੇ ਆ ਅਤੇ ਪਰ ਮੈਂ ਵੇ ਵੇਟ ਕਰਦੀ ਹਾਂ ਅਤੇ ਦੂਜਾ ਸਬਰ ਕਰਦੀ ਹਾਂ ਅਤੇ ਫਿਰ ਮੇਰੇ ਕੰਮ ਹੋ ਜਾਂਦੇ। ਪਰ ਮੈਂ ਨਹੀਂ ਮਾਲਕ ਪਰਮਾਤਮਾ ਨੂੰ ਦੋਸ਼ ਮੈਂ ਤੁਹਾਨੂੰ ਦੱਸਿਆ ਮੈਂ ਕਦੇ ਦਿੱਤਾ ਨਹੀਂ ਵੀ ਆਪਾਂ ਸਾਰੇ ਹਾਲਾਤਾਂ 'ਚੋਂ ਨਿਕਲੇ ਹਾਂ, ਤੰਗੀਆਂ, ਬਿਮਾਰੀਆਂ, ਸਭ ਕਾਸੇ 'ਚੋਂ ਨਿਕਲੇ ਹੋਏ ਹਾਂ, ਪਰ ਰੱਬ ਨੂੰ ਦੋਸ਼ ਨਹੀਂ ਦਿੱਤਾ ਕਿਤੇ। ਉੱਥੇ ਵੀ ਇਹੀ ਸੋਚਦਾ ਸੀ ਵੀ ਆਪਣੇ ਤੋਂ ਕੋਈ ਗਲਤੀ ਹੋਈ ਹੋਣੀ ਹੈ ਵੀ ਜਿਹੜੀ ਆਪਾਂ ਨੂੰ ਇਹ ਸਜ਼ਾ ਮਿਲ ਰਹੀ ਹੈ। ਸੋ ਰੱਬ ਨੂੰ ਦੋਸ਼ ਕਦੇ ਨਾ ਦਿਆ ਕਰੋ, ਠੀਕ ਹੈ। ਰੱਬ ਕਿਸੇ ਨੂੰ ਨਾ ਤਾਂ ਅੱਜ ਤੱਕ ਸੁਣਿਆ ਕਿਤੇ ਵੀ ਪਰਮਾਤਮਾ ਕਿਸੇ ਦਾ ਮਾੜਾ ਕਰਦਾ? ਉਹ ਤਾਂ ਸੋਚ ਆਪਣੀ ਹੁੰਦੀ ਹੈ ਵੀ ਆਪਣੇ ਘਰੇ ਕੋਈ ਨੁਕਸਾਨ ਹੋ ਜਾਏ, ਆਪਾਂ ਪਰਮਾਤਮਾ ਜੁੰਮੇ ਲਾ ਦਿੰਦੇ ਹਾਂ, ਪਰਮਾਤਮਾ ਤੂੰ ਮੇਰਾ ਐਂ ਕਰਵਾਤਾ, ਤੂੰ ਵਾਹ ਕਰਵਾਤਾ, ਹੈ ਨਾ। ਜਦੋਂ ਆਪਣੇ ਘਰੇ ਕੋਈ ਚੰਗਾ ਟਾਈਮ ਆਉਂਦਾ ਤਾਂ ਪਰਮਾਤਮਾ ਦੇ ਨਾਮ ਦਾ ਕੋਈ ਸੌ ਪੰਜਾਹ ਰੁਪਈਆ ਕੱਢ ਕੇ ਰੱਖ ਦਿੰਦੇ ਹੋ ਅਤੇ ਜਾਂਦੇ ਹੋ ਉਦੋਂ ਜਦੋਂ ਤੁਹਾਡੀ ਮਰਜ਼ੀ ਹੁੰਦੀ ਹੈ, ਹੈ ਨਾ। ਅਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਜਿਹੜੇ ਸੁੱਖਾਂ ਸੁੱਖ ਲੈਂਦੇ ਆ ਫਿਰ ਦਸ ਦਸ ਸਾਲ ਦਿੰਦੇ ਨਹੀਂ ਵੀਰੇ, ਉਹ ਤੁਹਾਨੂੰ ਨੁਕਸਾਨ ਕਰਦੀਆਂ। ਤੁਸੀਂ ਸੁੱਖ ਉਹ ਸੁੱਖਿਆ ਕਰੋ ਜਿਹੜੀ ਤੁਹਾਡੀ ਔਕਾਤ ਹੈ। ਤੁਹਾਨੂੰ ਕਦੇ ਪਰਮਾਤਮਾ ਨੇ ਇਹ ਨਹੀਂ ਕਿਹਾ ਵੀ ਤੁਸੀਂ ਮੇਰੀ ਆਹ ਸੁੱਖ ਸੁੱਖੋ, ਮੇਰੀ ਆਹ ਸੁੱਖੋ। ਕਦੇ ਰੱਬ ਨੇ ਤੁਹਾਨੂੰ ਕਿਹਾ ਵੀ ਤੁਸੀਂ ਮੇਰੀ ਆਹ ਸੁੱਖ ਦਿਓਗੇ ਤਾਂ ਮੈਂ ਤੁਹਾਡਾ ਕੰਮ ਕਰੂੰਗਾ?
ਨਹੀਂ ਕਹਿੰਦਾ ਨਾ ਰੱਬ। ਸੋ ਪਲੀਜ਼ ਸੁੱਖਾਂ ਉਹੀ ਸੁੱਖਿਆ ਕਰੋ ਜਿਹੜੀਆਂ ਤੁਸੀਂ ਦੇ ਸਕਦੇ ਹੋ। ਅੱਧੀਆਂ ਤਾਂ ਤੁਹਾਨੂੰ ਸੁੱਖਾਂ ਹੀ ਖਾਈ ਜਾਂਦੀਆਂ, ਜਿੱਥੋਂ ਦੀ ਟੱਪਦੇ ਹੋ, ਮੈਂ ਆਹ ਕੁਛ ਦੇ ਜੂੰਗਾ, ਮੈਂ ਐਂ ਕਰ ਦੂੰਗਾ, ਤੁਸੀਂ ਮੈਂਟਲ ਹੋ ਜਾਂਦੇ ਹੋ। ਤੁਸੀਂ ਇੱਕ ਚੀਜ਼ 'ਤੇ ਨਹੀਂ ਖੜ੍ਹਦੇ। ਜਿੱਥੇ ਤੁਹਾਡਾ ਵਿਸ਼ਵਾਸ ਉੱਥੇ ਤਾਂ ਖੜ੍ਹ ਜਿਆ ਕਰੋ। ਉੱਥੋਂ ਤੁਹਾਡਾ ਵਿਸ਼ਵਾਸ ਟੁੱਟ ਜਾਂਦਾ, ਅਗਲੀ ਚੀਜ਼ 'ਤੇ ਖੜ੍ਹ ਜਾਂਦੇ ਹੋ। ਜਿੱਥੇ ਦੱਸ ਪਾਤੀ ਮੇਰੇ ਵਰਗੀ ਨੇ, ਚਲੋ ਜੀ ਉੱਥੇ ਕੰਮ ਐਂ ਹੁੰਦਾ, ਉੱਥੇ ਚੱਲੋ ਜੀ, ਸੁੱਖ ਸੁੱਖ ਆਂਦੀ। ਤੁਹਾਡੇ ਖੁਦ ਦੇ ਯਾਦ ਨਹੀਂ ਰਹਿੰਦੀਆਂ ਵੀ ਤੁਸੀਂ ਕਿੰਨੀਆਂ ਸੁੱਖਾਂ ਦੇਣੀਆਂ, ਖੁਦ ਭੁੱਲ ਜਾਂਦੇ ਹੋ। ਇਹ ਕੰਮ ਨਾ ਕਰਿਆ ਕਰੋ। ਪਰਮਾਤਮਾ ਤੁਹਾਨੂੰ ਕਦੇ ਨਹੀਂ ਕਹਿੰਦਾ, ਪਰਮਾਤਮਾ ਤੁਹਾਡੇ ਹੱਥਾਂ ਦਾ ਨਹੀਂ ਮਾਰਾ ਹੈਗਾ ਗਾ, ਤੁਹਾਡੀਆਂ ਕੋਈ ਸਿਉਣੇ ਦੀਆਂ ਚੀਜ਼ਾਂ ਜਾਂ ਤੁਹਾਡੀਆਂ ਕਾਹੇ ਦੇ ਜੋਗਰਾ ਨਹੀਂ ਹੈਗਾ। ਪਰਮਾਤਮਾ ਉਹ ਦੇਣਦਾਰ ਆ, ਉਹ ਤਾਂ ਦੇਣ ਵਾਲਾ ਆਪਾਂ ਨੂੰ। ਉਹਨੂੰ ਨਾ ਤੁਸੀਂ ਲਾਲਚ ਦਿਆ ਕਰੋ ਵੀ ਅਸੀਂ ਤੈਨੂੰ ਆਹ ਦੇ ਦਾਂਗੇ, ਸਾਡਾ ਆਹ ਕੰਮ ਕਰ ਦੇ। ਸਿਰਫ ਸੱਚੀ ਨੀਤ ਨਾਲ ਗੁਰੂ ਘਰ ਜਾ ਕੇ ਵੀ ਅਰਦਾਸ ਹੀ ਕਰ ਲਿਆ ਕਰੋ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਂ ਕੜਾਹ ਪ੍ਰਸ਼ਾਦ ਚੜ੍ਹਾ ਕੇ ਜਾਊਂ, ਬਸ ਇੰਨੀ ਕੁ ਸੁੱਖ ਸੁੱਖ ਲਿਆ ਕਰੋ। ਕੜਾਹ ਪ੍ਰਸ਼ਾਦ ਤਾਂ ਗਰੀਬ ਤੋਂ ਗਰੀਬ ਵੀ ਚੜ੍ਹਾ ਦਿੰਦਾ। ਸੁੱਖਾਂ ਵੱਡੀਆਂ ਸੁੱਖ ਲੈਂਦੇ ਹੋ, ਫਿਰ ਮਹਾਰਾਜ ਨਾਲ ਤੁਹਾਡੀਆਂ ਲੜਾਈਆਂ ਹੁੰਦੀਆਂ। ਮੈਂ ਗਲਤੀ ਕੀਤੀ ਸੀ, ਮੈਨੂੰ ਸਜ਼ਾ ਦੇਣੀ ਪੈ ਗਈ। ਮੈਂ ਸਜ਼ਾ ਭੁਗਤੀ ਹੈ ਇਸ ਗਲਤੀ ਦੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੈਨੂੰ ਮੈਨੂੰ ਨਹੀਂ ਸੀ ਉਦੋਂ ਗਿਆਨ, ਜਦੋਂ ਮੈਂ ਜ਼ਿਆਦਾ ਬਿਮਾਰ ਹੋ ਗਈ ਸੀ ਨਾ, ਜ਼ਿਆਦਾ ਬਾਹਲੀ ਹੱਥਾਂ 'ਚ ਆ ਗਈ ਸੀ ਅਤੇ ਮੈਂ ਇਲਾਜ ਲੂਜ ਮੈਥੋਂ ਹੁੰਦਾ ਨਹੀਂ ਸੀ, ਅਤੇ ਮੈਂ ਉਹ ਗਲਤੀ ਲਈ ਫਿਰ ਪਛਤਾਈ, ਜਾ ਕੇ ਮਾਫੀ ਮੰਗੀ ਗੁਰੂ ਘਰ। ਅਤੇ ਮੈਂ ਜਦੋਂ ਠੀਕ ਹੋ ਕੇ ਉਹ ਤੁਰਨ ਫਿਰਨ ਲੱਗ ਗਈ ਅਤੇ ਮੇਰੇ ਮੁੰਡੇ ਨੇ ਮੈਨੂੰ ਬੋਝਕੇ 'ਚ ਕਿਹਾ ਵਿਚਾਰੇ ਨੇ, ਕਹਿੰਦਾ ਮੰਮੀ, ਮੈਂ ਕਿਹਾ ਹਾਂ ਬੇਟੇ। ਕਹਿੰਦਾ ਮੈਂ ਨਾ ਮਠਿਆਈ ਸਰ ਗੁਰੂ ਘਰ ਇੱਕ ਤਾਂ ਨਿਸ਼ਾਨ ਸਾਹਿਬ ਦਾ ਕੱਪੜਾ ਸੁੱਖਿਆ ਅਤੇ ਇੱਕ ਸ਼ਹੀਦੀ ਦੇਗ। ਮੈਨੂੰ ਪਤਾ ਸੀ ਵੀ ਉਹਦਾ ਪੈਂਤੀ ਸੌ ਰੁਪਈਆ ਖਰਚਾ ਹੈ। ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ ਵੀ ਉੱਥੇ ਕੱਪੜਾ ਅਤੇ ਸ਼ਹੀਦੀ ਦੇਗ 'ਤੇ ਪੈਂਤੀ ਸੌ ਖਰਚਾ ਆਉਂਦਾ, ਉਹ ਕੱਪੜਾ ਅੰਮ੍ਰਿਤਸਰ ਸਾਹਿਬ ਤੋਂ ਮੰਗਵਾਉਣਾ ਪੈਂਦਾ। ਉਸ ਟਾਈਮ ਮੇਰੇ ਦਿਮਾਗ 'ਚੋਂ ਇਹ ਇਹ ਗਿਆਨ ਨਿਕਲ ਚੁੱਕਿਆ ਸੀ ਵੀ ਪਰਮਾਤਮਾ ਦੀ ਸੁੱਖ ਖਾਤਰ ਮੈਂ ਬੇ ਬੇਟੇ ਨਾਲ ਲੜ ਰਹੀ ਹਾਂ ਅਤੇ ਮੈਂ ਸ਼ੁਕਰੀਆ ਨਹੀਂ ਕੀਤਾ। ਲੜਾਈ ਮੇਰੀ ਆਪਣੇ ਆਪ ਮੱਲੋ ਮੱਲੀ ਤਾਂ ਹੋ ਗਈ, ਮੇਰੇ ਇੱਕ ਤਾਂ ਗਰੀਬੀ ਬਹੁਤ ਜ਼ਿਆਦਾ ਸੀ, ਕਿਉਂਕਿ ਮੈਨੂੰ ਪੈਂਤੀ ਸੌ ਰੁਪਈਆ ਬਹੁਤ ਔਖਾ ਲੱਗਿਆ ਇਕੱਠਾ ਕਰਨਾ। ਮੈਂ ਮੁੰਡੇ ਨਾਲ ਨਾ ਲੜਨ ਬਹਿ ਗਈ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਸੁੱਖ ਦੇਖ ਕੇ ਨਹੀਂ ਸੁੱਖੀ, ਤੂੰ ਨਿਸ਼ਾਨ ਸਾਹਿਬ ਦਾ ਕੱਪੜਾ ਸੁੱਖ ਲਿਆ, ਤੂੰ ਸ਼ਹੀਦੀ ਦੇਗ ਸੁੱਖ ਲਈ, ਦੱਸ ਮੈਂ ਕਿੱਥੋਂ ਪੈਂਤੀ ਸੌ ਤੈਨੂੰ ਦੇਵਾਂ, ਤੂੰ ਸੁੱਖ ਸੇ ਨਹੀਂ। ਉਹਨੇ ਵਿਚਾਰੇ ਨੇ ਪਤਾ ਕੀ ਕਿਹਾ, ਤੂੰ ਮੰਮੀ ਮੇਰੇ ਨਾਲ ਲੜ ਨਾ, ਜਦੋਂ ਮੈਂ ਵੱਡਾ ਹੋ ਗਿਆ ਮੈਂ ਆਪਦੀ ਕਮਾਈ ਕਰਕੇ ਸੁੱਖ ਦੇ ਦੂੰ, ਹੈ ਨਾ। ਅਤੇ ਜਾਣੀ ਕਿ ਮੈਂ ਮੁੰਡੇ ਨਾਲ ਜਿਰ੍ਹਾ ਕੀਤੀ, ਮੈਂ ਮਗਰੋਂ ਬਹਿ ਕੇ ਪਛਤਾਈ। ਮੈਂ ਆਖਿਆ ਵੀ ਉਹਨੇ ਗੁਰੂ ਘਰ ਦੀ ਸੁੱਖ ਸੁੱਖੀ, ਤੂੰ ਮੰਜੇ 'ਚ ਉੱਠ ਖੜ੍ਹੀ ਬਿਨਾਂ ਦਵਾਈ ਤੋਂ, ਤੂੰ ਠੀਕ ਹੋ ਗਈ ਅਤੇ ਤੂੰ ਬੇਟੇ ਨਾਲ ਲੜੀ, ਤੂੰ ਕਿੱਡੀ ਵੱਡੀ ਗਲਤੀ ਕੀਤੀ। ਫਿਰ ਮੈਂ ਆਪਦੇ ਮਨ ਨੂੰ ਸਮਝਾਇਆ ਵੀ ਜੇ ਤੇਰੇ 'ਤੇ ਗਰੀਬੀ ਆ, ਤੂੰ ਐਡੀ ਲੜਾਕੀ ਨਾ ਬਣ ਵੀ ਤੂੰ ਇੱਕ ਮਹਾਰਾਜ ਦੀ ਚੀਜ਼ ਪਿੱਛੇ ਲੜਨ ਬਹਿ ਗਈ। ਮੈਂ ਅਕਾਲ ਪੁਰਖ ਵਾਹਿਗੁਰੂ ਕੋਲੇ ਜਾ ਕੇ ਮਾਫੀ ਮੰਗੀ, ਪਰਮਾਤਮਾ ਮੈਨੂੰ ਮਾਫ ਕਰ ਦੇ ਵੀ ਮੈਂ ਜਾਣ ਬੁੱਝ ਕੇ ਬੇਟੇ ਨਾਲ ਨਹੀਂ ਲੜੀ, ਪਰ ਮੈਂ ਪਛਤਾਈ ਬਹੁਤ ਵੀ ਮੈਂ ਬੇਟੇ ਨਾਲ ਕਿਉਂ ਲੜੀ, ਕਿਉਂਕਿ ਉਹ ਗੁਰੂ ਉਸੇ ਗੁਰੂ ਘਰੋਂ ਹੋਇਆ ਹੋਇਆ ਉਹ ਉਹ ਉਹਦੀ ਜਿਹੜੀ ਆਤਮਾ ਨਾ ਬਾਹਲੀ ਪਵਿੱਤਰ ਹੈ, ਉਹਦੀ ਕੋਈ ਨਾ ਕੋਈ ਗੱਲ ਪੂਰੀ ਹੋ ਜਾਂਦੀ ਹੈ। ਅਤੇ ਮੈਂ ਕਿਹਾ ਵੀ ਉਹ ਤਾਂ ਮੈਂ ਮੈਨੂੰ ਬਾਬਿਆਂ ਨੇ ਕਿਹਾ ਸੀ ਵੀ ਤੂੰ ਤਾਂ ਦਿਲ ਨਹੀਂ ਦੁਖੀ ਕਰਨਾ ਆਪਦੇ ਬੇਟੇ ਦਾ, ਕਦੇ ਦਿਲ ਨਹੀਂ ਦੁਖੀ ਕਰਨਾ। ਮੈਂ ਖੜ੍ਹੀ ਮੈਂ ਤਾਂ ਦਿਲ ਦੁਖੀ ਕੀਤਾ, ਕਿਉਂਕਿ ਵੀ ਦੂਸਰੇ ਪਤਾ ਨਹੀਂ ਤੀਜੇ ਦਿਨ ਹੀ ਮੈਨੂੰ ਬੁਖਾਰ ਚੜ੍ਹਨ ਲੱਗ ਗਿਆ ਸੀਗਾ, ਬਹੁਤ ਬੁਖਾਰ ਚੜ੍ਹਨ ਲੱਗ ਗਿਆ ਸੀ ਵੀ ਮੈਨੂੰ ਇੰਨਾ ਬੁਖਾਰ ਚੜ੍ਹੇ ਵੀ ਮੈਥੋਂ ਅੱਖਾਂ ਨਾ ਪੱਟੀਆਂ ਜਾਣ। ਅਤੇ ਮੈਨੂੰ ਵਹਿਮ ਹੋ ਗਿਆ ਵੀ ਮੈਂ ਦੀਪੂ ਨਾਲ ਲੜੀ ਸੀ, ਵੀ ਉਹਨੇ ਨਿਸ਼ਾਨ ਸਾਹਿਬ ਦਾ ਕੱਪੜਾ ਚੁੱਕਿਆ ਸੀ। ਅਤੇ ਮੈਂ ਪਈ ਨੇ ਮੰਜੇ 'ਚ ਮਾਫੀ ਮੰਗੀ ਵੀ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰਾ ਬੁਖਾਰ ਠੀਕ ਹੋ ਜੇ, ਤਦ ਹੀ ਮੈਂ ਅਸੀਂ ਗੁਰੂ ਘਰ ਜਾਵਾਂਗੇ, ਬਾਬੇ ਨਾਲ ਰਾਏ ਕਰਕੇ ਅਸੀਂ ਉਹਨੂੰ ਪੈਸੇ ਦੇ ਆਵਾਂਗੇ। ਅਤੇ ਫਿਰ ਉਹ ਦੱਸਦੇ ਹੁੰਦੇ ਆ ਵੀ ਤੁਹਾਡਾ ਕਦੋਂ ਨਿਸ਼ਾਨ ਸਾਹਿਬ ਚੜ੍ਹਨਾ ਅਤੇ ਤੁਹਾਨੂੰ ਆਉਣਾ ਪੈਣਾ।
ਸੋ ਮੈਂ ਇਸ ਕਹਿੰਦੀ ਹਾਂ ਵੀ ਸੁੱਖਾਂ ਸੁੱਖਿਆ ਨਾ ਕਰੋ, ਵੀ ਇਹ ਪਾਪ ਮੈਥੋਂ ਵੀ ਹੋਇਆ। ਮੇਰੀ ਸੁੱਖੀ ਤਾਂ ਮੇਰੇ ਬੇਟੇ ਨੇ ਸੀ ਵਿਚਾਰੇ ਨੇ, ਕਿਉਂਕਿ ਉਸ ਟਾਈਮ ਨਾ ਉਹਦੇ ਛੋਟੇ ਜਿਹੇ ਦਿਮਾਗ 'ਚ ਇਹ ਗੱਲ ਵੜ ਗਈ ਸੀ ਵੀ ਮੇਰੀ ਮੰਮੀ ਮਰ ਨਾ ਜਾਵੇ, ਕਿਉਂਕਿ ਸਾਰੇ ਲੋਕ ਐਂ ਕਹਿੰਦੇ ਸੀ ਨਾ ਵੀ ਇਹ ਮੰਜੇ 'ਚ ਪਈ, ਇਹਦੇ ਵਾਲ ਝੜ ਗਏ, ਮਰੂਗੀ, ਬਚਦੀ ਨਹੀਂ। ਉਹ ਬੱਚਾ ਸੀ ਅਤੇ ਉਹਦੇ ਦਿਮਾਗ 'ਚ ਉਸ ਟਾਈਮ ਐਂ ਆ ਗਿਆ ਵੀ ਮੈਂ ਲੋਕ ਨਿਸ਼ਾਨ ਸਾਹਿਬ ਦਾ ਕੱਪੜਾ ਸੁੱਖਦੇ ਆ, ਮੈਂ ਵੀ ਸੁੱਖਾਂ। ਉਹਨੇ ਸੁੱਖਿਆ ਵਿਚਾਰੇ ਨੇ, ਹਾਲਾਂਕਿ ਉਹਨੂੰ ਕੋਈ ਸੁੱਖ ਸੱਖ ਦਾ ਪਤਾ ਨਹੀਂ ਸੀ, ਸਾਰਾ ਦਸ ਕੁ ਸਾਲ ਦਾ ਸੀ ਉਹ ਵਿਚਾਰਾ। ਪਰ ਉਦੋਂ ਵੱਡੀ ਪਾਪਣ ਮੈਂ ਵੀ, ਮੈਂ ਉਹਦੇ ਨਾਲ ਲੜੀ ਲੜੀ ਮੈਂ ਤਾਂ ਮੇਰੇ ਵੀ ਸਾਰੇ ਨਹੀਂ ਸੀ, ਮੇਰੇ ਵੀ ਇੰਨੀ ਗਰੀਬੀ ਸੀ ਵੀ ਮੈਨੂੰ ਪੈਂਤੀ ਸੌ ਹੀ ਲੱਖ ਵਰਗਾ ਲੱਗਦਾ ਸੀ, ਮੈਨੂੰ ਲੱਗਦਾ ਸੀ ਕਿੱਥੋਂ ਇਕੱਠਾ ਕਰੂੰਗੀ। ਅਤੇ ਫਿਰ ਮੈਂ ਗੁਰੂ, ਜਦੋਂ ਮੈਂ ਠੀਕ ਹੋਈ, ਮੈਂ ਗੁਰੂ ਘਰ ਗਈ ਮਠਿਆਈ ਸਰ 'ਤੇ, ਮੈਂ ਬਾਬੇ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਬਾਬਾ ਜੀ ਐਂ ਕਰਕੇ ਮੇਰੇ ਬੇਟੇ ਨੇ ਸੁੱਖ ਸੁੱਖੀ ਆ ਅਤੇ ਮੈਂ ਕਿਹਾ ਉਹ ਦੇਣੀ ਆ। ਉਹ ਕਹਿੰਦਾ ਵੀ ਹਾਂ ਤੁਸੀਂ ਪੈਸੇ ਜਮ੍ਹਾਂ ਕਰਵਾ ਦਿਓ ਵੀ ਅੰਮ੍ਰਿਤਸਰ ਸਾਹਿਬ ਤੋਂ ਅਸੀਂ ਕੱਪੜਾ ਮੰਗਵਾਉਂਦੇ ਹੁੰਦੇ ਹਾਂ, ਵੀ ਅਸੀਂ ਨੇੜੇ ਤੇੜੇ ਕੱਪੜਾ ਨਹੀਂ ਮੰਗਵਾਉਂਦੇ, ਵੀ ਅਸੀਂ ਬਹੁਤ ਪਵਿੱਤਰ ਕੱਪੜਾ ਮੰਗਵਾਉਂਦੇ ਹਾਂ ਅਤੇ ਸ਼ਹੀਦੀ ਦੇਗ ਬਣਦੀ ਹੈ ਸਾਡੀ, ਸ਼ਹੀਦੀ ਦੇਗ ਉਹਨੂੰ ਕਹਿੰਦੇ ਆ ਜੀ, ਉਹ ਢੰਡਿਆਈ ਜਿਹੀ ਟਾਈਪ 'ਤੇ ਬਣਾਉਂਦੇ, ਉਹਦੇ 'ਚ ਬਾਹਲਾ ਕੁਛ ਪਾਉਂਦੇ ਆ। ਅਤੇ ਉਹ ਉਹ ਸਾਡੇ ਸ਼ਹੀਦੀ ਦੇਗ ਨਾ ਉੱਥੇ ਗੁਰੂ ਪਤਾ ਨਹੀਂ ਦਸਵੇਂ ਪਾਤਸ਼ਾਹ ਨੇ ਬਣਾਈ ਸੀ, ਉਦੋਂ ਤੋਂ ਬਣ ਰਹੀ ਆ, ਵੀ ਸਾਡੇ ਉਹਨੂੰ ਸ਼ਹੀਦੀ ਦੇਗ ਕਹਿੰਦੇ, ਉਹ ਬਣਦੀ ਬਣਦੀ ਹੈ ਸਾਡੇ ਗੁਰੂ ਘਰ ਮਠਿਆਈ ਸਰ, ਜਿੱਥੇ ਕੜਾਹ ਪ੍ਰਸ਼ਾਦ ਮਿਲਦਾ ਉਸ ਕਮਰੇ ਦੇ ਵਿੱਚ ਉਹ ਸਪੈਸ਼ਲ ਮੰਗ ਕੇ ਪੀਣੀ ਪੈਂਦੀ ਹੈ, ਵੀ ਉਹ ਲੰਗਰ 'ਚ ਨਹੀਂ ਉਹ ਵਰਤਾਉਂਦੇ। ਉੱਥੇ ਜਦੋਂ ਤੁਸੀਂ ਜਾ ਕੇ ਉੱਥੇ ਜਿੱਥੇ ਪਰ ਕੜਾਹ ਪ੍ਰਸ਼ਾਦ ਮਿਲਦਾ ਉੱਥੇ ਪੁੱਛੋਗੇ ਵੀ ਮੈਂ ਸ਼ਹੀਦੀ ਦੇਗ ਪੀਣੀ ਹੈ, ਫਿਰ ਤੁਹਾਨੂੰ ਪਿਆਉਣਗੇ, ਉਹ ਨਹੀਂ ਪਿਆਉਂਦੇ, ਕਿਉਂਕਿ ਉਹਨੂੰ ਤਿਆਰ ਕਰਨ ਲਈ ਸ਼ਾਇਦ ਚਾਰ ਪੰਜ ਸੁੱਖੇ ਦੇ ਪੱਤੇ ਪਾਉਣੇ ਪੈਂਦੇ ਆ ਵਿੱਚ। ਬੁੜੀਆਂ ਵਹਿਮ ਕਰ ਜਾਂਦੀਆਂ ਵੀ ਇਹਦੇ ਨਾਲ ਨਸ਼ਾ ਨਾ ਹੋ ਜੇ, ਐ ਨਾ ਹੋ ਜੇ। ਨਹੀਂ ਜੀ, ਉਹ ਇੱਕ ਇੱਕ ਸਿਰਫ ਨਾਮ ਨਾਲ ਹੀ ਪਾਏ ਹੁੰਦੇ ਆ ਵੀ ਉਹਨੂੰ ਸ਼ਹੀਦੀ ਦੇਗ ਫੇਰ ਬਣਦੀ। ਉਹ ਪੰਜ ਚਾਰ ਪੱਤਿਆਂ ਬਿਨਾਂ ਉਹਨੂੰ ਸ਼ਹੀਦੀ ਦੇਗ ਨਹੀਂ ਕਿਹਾ ਜਾਂਦਾ, ਉਹ ਬਣਦੀ ਉੱਦਾਂ ਦੀ ਹੈ ਜਿੱਦਾਂ ਪਹਿਲਾਂ ਬਾਬੇ ਸਿੰਘ ਪੀਂਦੇ ਹੋਣਗੇ। ਅਤੇ ਮੈਂ ਉਹ ਪੀਂਦੀ ਹਾਂ, ਇਹ ਵਾਰ ਪੀਂਦੀ ਹਾਂ। ਮੈਂ ਜਾ ਕੇ ਮੈਂ ਬਾਬੇ ਨੂੰ ਕਿਹਾ ਅਤੇ ਮੈਂ ਕਿਹਾ ਬਾਬਾ ਸਤਿਨਾਮ ਐਂ ਕਰਕੇ ਨਾ, ਮੈਂ ਕਿਹਾ ਮੈਂ ਮੇਰੇ ਬੇਟੇ ਨਾਲ ਜਿੱਦ ਪਈ ਅਤੇ ਮੈਂ ਕਿਹਾ ਮੈਨੂੰ ਵਹਿਮ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਮਾਫੀ ਮੰਗ ਲੈ, ਕਹਿੰਦਾ ਵੀ ਪਰਮਾਤਮਾ ਤਾਂ ਬਖਸ਼ਣਹਾਰ ਆ, ਵੀ ਇਹ ਕਿਸੇ ਨਾਲ ਆਪਣੇ ਜਿਹੜੇ ਪਿਤਾ ਹੁੰਦੇ ਆ ਉਹ ਬੱਚਿਆਂ ਨਾਲ ਕਦੇ ਉਹ ਨਹੀਂ ਕਰਦੇ। ਉੱਥੇ ਜਾ ਕੇ ਮੈਂ ਨੱਕ ਰਗੜਿਆ, ਮੈਂ ਕਿਹਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਮਾਫ ਕਰ ਦੇ, ਮੇਰੇ 'ਤੇ ਤੰਗੀ ਸੀ, ਤੰਗੀ ਕਰਕੇ ਮੈਥੋਂ ਬੱਚੇ ਨਾਲ ਲੜਾਈ ਹੋ ਗਈ, ਪਰਮਾਤਮਾ ਮੈਂ ਤੇਰਾ ਨਿਸ਼ਾਨ ਸਾਹਿਬ ਦਾ ਕੱਪੜਾ ਚੜਾਊਂ ਜਦੋਂ ਮੇਰੇ ਬੇਟੇ ਨੇ ਸੁੱਖਿਆ। ਤੁਸੀਂ ਯਕੀਨ ਕਰਕੇ ਜਾਣਿਓ, ਮੈਨੂੰ ਨਹੀਂ ਪਤਾ ਵੀ ਕਿਵੇਂ ਪਰਮਾਤਮਾ ਬਣਾਉਂਦਾ ਹੈ ਨਾ, ਕਿਵੇਂ ਚੀਜ਼ਾਂ ਬਣਦੀਆਂ। ਅਤੇ ਉਦੋਂ ਦੀਪੂ ਸੰਤ ਫਤਿਹ ਸਕੂਲ 'ਚ ਪੜ੍ਹਦਾ ਹੁੰਦਾ ਅਤੇ ਇਹ ਸਾਨੂੰ ਬਾਬਿਆਂ ਨੇ ਟਾਈਮ ਦਿੱਤਾ ਵੀ ਪੈਸੇ ਜਮ੍ਹਾਂ ਕਰਾ ਜਾਓ, ਪੈਸੇ ਅਸੀਂ ਜਮ੍ਹਾਂ ਕਰਾ ਆਏ, ਜਿਵੇਂ ਮਰਜ਼ੀ ਕਰਾਏ ਜੀ ਕਰਾਇਆ ਏ। ਅਤੇ ਉਹਨਾਂ ਨੇ ਫਿਰ ਟਾਈਮ ਦਿੱਤਾ ਵੀ ਭਾਈ ਮੱਸਿਆਂ ਵਾਲੇ ਦਿਨ ਤੁਸੀਂ ਸੁਨੇਹਾ ਆ ਜਿਓ ਇਸ ਟਾਈਮ 'ਤੇ ਨਿਸ਼ਾਨ ਸਾਹਿਬ ਦਾ ਕੱਪੜਾ, ਪਤਾ ਨਹੀਂ ਮੱਸਿਆ ਤੋਂ ਇੱਕ ਦਿਨ ਪਹਿਲਾਂ ਸੀਗਾ, ਕੋਈ ਵਾਹਵਾ ਟਾਈਮ ਦੀ ਗੱਲ ਆ, ਮੇਰੇ ਦਿਮਾਗ 'ਚੋਂ ਨਿਕਲ ਜਾਂਦਾ, ਜਾਂ ਤਾਂ ਮੱਸਿਆ ਸੀ ਜਾਂ ਮੱਸਿਆ ਤੋਂ ਇੱਕ ਦਿਨ ਪਹਿਲਾਂ ਸੀ ਨਾ, ਸੱਚ ਸ਼ਹੀਦੀ ਦੇਗ ਮੱਸਿਆ ਨੂੰ ਬਣਦੀ ਹੈ ਭਾਈ, ਮੱਸਿਆ ਨੂੰ ਚੜ੍ਹਦਾ ਕੱਪੜਾ ਉਹ। ਅਤੇ ਬਾਬਾ ਨੇ ਕਿਹਾ ਵੀ ਨਿਸ਼ਾਨ ਸਾਹਿਬ 'ਤੇ ਕੱਪੜਾ ਚੜ੍ਹਾਵਾਂਗੇ, ਭਾਈ ਤੁਸੀਂ ਆ ਜਿਓ, ਅਰਦਾਸ ਕਰਾਂਗੇ। ਮੈਂ ਕਿਹਾ ਜੀ ਠੀਕ ਹੈ। ਅਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਸੰਤ ਫਤਿਹ ਵਾਲੇ ਨਾ ਸਕੂਲ ਦੀਆਂ ਖੇਡਾਂ ਲੈ ਕੇ ਗਏ ਸੀਗੇ ਬਠਿੰਡੇ। ਦੀਪੂ ਹੋਰ ਕਿਸੇ ਖੇਡ 'ਚ ਹਿੱਸਾ ਘੱਟ ਲੈਂਦਾ ਸੀ, ਇਹ ਦੌੜ 'ਚ ਬਾਹਲਾ ਹਿੱਸਾ ਲੈਂਦਾ ਹੁੰਦਾ ਵੀ ਇਹਨੂੰ ਭੱਜਣ ਦਾ ਬੜਾ ਸ਼ੌਂਕ ਸੀਗਾ। ਅਤੇ ਗੁਰੂ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ, ਇਹੋ ਜਿਹੀ ਕਿਰਪਾ ਹੋਈ ਅਤੇ ਦੀਪੂ ਜਦੋਂ ਸੰਤ ਫਤਿਹ ਸਕੂਲ 'ਚੋਂ ਖੇਡਾਂ ਗਿਆ ਅਤੇ ਇਹ ਦੌੜ 'ਚੋਂ ਪਹਿਲੇ ਨੰਬਰ 'ਤੇ ਆਇਆ ਸੀ। ਸੰਤ ਫਤਿਹ ਸਕੂਲ 'ਚੋਂ ਵੀ ਜਿਹੜੀਆਂ ਹੋਰ ਟੀਮਾਂ ਆਈਆਂ ਸੀ ਉਹਨਾਂ 'ਚੋਂ ਵੀ ਦੀਪੂ ਪਹਿਲੇ ਨੰਬਰ 'ਤੇ ਆਇਆ ਦੌੜ 'ਚ, ਵੀ ਬਠਿੰਡੇ ਜ਼ਿਲ੍ਹੇ 'ਚ ਇਹ ਪਹਿਲੇ ਨੰਬ ਨੰਬਰ 'ਤੇ ਆਇਆ ਸੀ। ਅਤੇ ਇਹਨੂੰ ਮਤਲਬ ਉੱਥੋਂ ਦੇ ਚੰਗੇ ਚੰਗੇ ਅਫਸਰ ਆਏ ਹੋਏ ਸੀ। ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਅੱਜ ਕੱਲ੍ਹ ਦੇ ਬੱਚਿਆਂ ਤੋਂ ਤਾਂ ਭੱਜਿਆ ਹੀ ਨਹੀਂ ਜਾਂਦਾ, ਕਹਿੰਦੇ ਵੀ ਬੱਚੇ 'ਚ ਕਿੰਨਾ ਦਮ ਆ, ਵੀ ਇਹ ਕਿੰਨਾ ਭੱਜਿਆ। ਫਸਟ ਆਇਆ ਸੀਗਾ ਸਾਰੇ ਸਕੂਲਾਂ 'ਚੋਂ, ਪਤਾ ਨਹੀਂ ਚਾਰ ਸਕੂਲ ਆਏ ਸੀ, ਪੰਜ ਆਏ ਸੀ, ਇਹ ਨਹੀਂ ਮੇਰੇ ਯਾਦ ਵੀਰੇ, ਮੈਂ ਝੂਠ ਮਾਰਾਂ। ਅਤੇ ਉੱਥੇ ਕਾਫੀ ਸਕੂਲ ਆਏ ਸੀ, ਇਹ ਪਹਿਲੇ ਨੰਬਰ 'ਚ ਆਇਆ ਸੀ ਦੌੜ 'ਚੋਂ। ਅਤੇ ਇਹਦੇ ਬਾ ਸਕੂਲ ਦੇ ਬਾਹਰ ਵੀ ਇਹਦੀ ਫੋਟੋ ਲੱਗੀ ਸੀ ਗਲ 'ਚ, ਉਹ ਤਗਮੇ ਜਿਹੇ ਪਾਉਂਦੇ ਹੁੰਦੇ ਜਿਹੜੇ, ਉਹਦੀ ਬ ਬਾਹਰ ਵੀ ਜਿਹੜੇ ਬੱਚੇ ਫਸਟ ਆਏ ਸੀ ਉਹਨਾਂ ਦੀਆਂ ਫੋਟੋਆਂ ਲਾਈਆਂ ਸੀ ਸੰਤ ਫਤਿਹ ਵਾਲਿਆਂ ਨੇ, ਇਹਦੀ ਫੋਟੋ ਵੀ ਲੱਗੀ ਸੀ ਦੀਪੂ ਦੀ। ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹੋਈ। ਅਤੇ ਦੀਪੂ ਨੂੰ ਉੱਥੇ ਮਤਲਬ ਇਨਾਮ ਵਜੋਂ ਚੰਗੇ ਚੰਗੇ ਅਫਸਰ ਸੀ ਕੋਈ ਆਏ ਹੋਏ, ਕਿਸੇ ਨੇ ਦੀਪੂ ਨੂੰ ਸੌ, ਦੋ ਸੌ, ਪਤਾ ਨਹੀਂ ਕੋਈ ਚੰਗਾ ਅਫਸਰ ਸੀ ਉਹਨੇ ਪੰਜ ਸੌ, ਵੀ ਮੇਰੇ ਅੱਜ ਵੀ ਯਾਦ ਆ ਦੀਪੂ ਨੂੰ ਬਾਈ ਸੌ ਰੁਪਈਆ ਬਣਿਆ ਉੱਥੋਂ, ਜਿੱਥੇ ਇਹ ਦੌੜਾਂ 'ਚ ਆਇਆ ਸੀ, ਫਸਟ ਆਇਆ ਸੀ। ਸਕੂਲ ਵੱਲੋਂ ਤਾਂ ਇਹਨੂੰ ਤਗਮੇ ਅਤੇ ਹੋਰ ਚੀਜ਼ਾਂ ਮਿਲੀਆਂ ਸੀ, ਪਰ ਉੱਥੇ ਜਿਹੜੇ ਪੈਸੇ ਬਣੇ ਸੀ ਉਹ ਵਧੀਆ, ਵੀ ਜਿਹੜੇ ਅਫਸਰ ਚੰਗੇ ਸੀ ਉਹਨਾਂ ਨੇ ਬੱਚਿਆਂ ਨੂੰ ਮਾਨ ਸਨਮਾਨ ਕੀਤਾ ਵੀ ਇਹਨੂੰ ਬਾਈ ਸੌ ਰੁਪਈਆ ਬਣਿਆ ਉਹਨਾਂ ਟਾਈਮਾਂ 'ਚ, ਮੇਰੇ ਯਾਦ ਹੈ। ਉਦੋਂ ਇਹ ਸੀਗਾ, ਮੈਨੂੰ ਲੱਗਦਾ ਮੇਰੇ ਪੱਕਾ ਨਹੀਂ ਯਾਦ, ਜਾਂ ਤਾਂ ਨੌਵੀਂ 'ਚ ਸੀ ਜਾਂ ਦਸਵੀਂ 'ਚ ਸੀ, ਸੰਤ ਫਤਿਹ 'ਚ ਕਨਵੈਂਟ ਸਕੂਲ 'ਚ ਸੀਗਾ ਇਹ। ਅਤੇ ਤੁਸੀਂ ਐਂ ਦੇਖ ਲਓ ਵੀ ਉਹ ਲਿਆ ਕੇ ਬਾਈ ਸੌ ਰੁਪਈਏ ਇਹਨੇ ਵਿਚਾਰੇ ਨੇ ਮੈਨੂੰ ਫੜਾਇਆ। ਸੱਚੀ ਮੈਨੂੰ ਇੰਨੀ ਸ਼ਰਮ ਆਈ ਵੀ ਮੈਂ ਇੰਨੀ ਬੇਸ਼ਰਮੀ ਮੰਨੀ ਵੀ ਵੇਖੀ ਮੈਂ ਇਹਦੇ ਨਾਲ ਲੜਦੀ ਸੀ, ਨਾਲੇ ਇਹਨੇ ਸੁੱਖੀ ਸੁੱਖਣਾ ਮੇਰੇ ਲਈ ਸੀ। ਅਤੇ ਅਤੇ ਉਹਨੇ ਲਿਆ ਕੇ ਸੁੱਖਣਾ ਮੈਨੂੰ ਫੜਾ ਦੇ, ਉਹ ਲਿਆ ਕੇ ਦੀਪੂ ਨੇ ਪੈਸੇ ਮੈਨੂੰ ਦੇ ਤੇ ਸੀ। ਅਤੇ ਦੀਪੂ ਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਆਹ ਲੈ ਮੰਮੀ, ਆ ਕਿ ਮੈਨੂੰ ਜਿਹੜੇ ਪੈਸੇ ਬਣੇ ਆਹ ਚੱਕ ਤੂੰ, ਕਹਿੰਦਾ ਵੀ ਨਿਸ਼ਾਨ ਸਾਹਿਬ 'ਤੇ ਤੂੰ ਕੱਪੜਾ ਚੜ੍ਹਾਇਆ, ਤੇਰੇ ਬਹੁਤ ਜ਼ਿਆਦਾ ਖਰਚ ਹੋਏ ਆ ਪੈਸੇ, ਅਤੇ ਤੂੰ ਨਾ ਮੰਮੀ ਆਪਦੇ ਵੀ ਆਪਦੇ ਉੱਥੇ ਪੈਸੇ ਯੂਜ ਕਰ ਲਈ, ਤੂੰ ਕਿਸੇ ਤੋਂ ਫੜੇ ਫੂੜੇ ਹੋਣਗੇ। ਅਤੇ ਉਸ ਟਾਈਮ ਮੈਨੂੰ ਬਹੁਤ ਪਛਤਾਵਾ ਹੋਇਆ ਵੀ ਮੈਂ ਮੇਰੇ ਬੇਟੇ ਨਾਲ ਕਿਉਂ ਲੜੀ, ਵੀ ਜਿਹੜੀ ਸੁੱਖਣਾ ਹੁੰਦੀ ਹੈ, ਪਹਿਲੀ ਗੱਲ ਤਾਂ ਆਪਾਂ ਨੂੰ ਸੋਚ ਸਮਝ ਕੇ ਸੁੱਖਣੀ ਚਾਹੀਦੀ ਹੈ, ਹੈ ਨਾ। ਦੂਜੇ ਨੰਬਰ 'ਤੇ ਜੇ ਸੁੱਖ ਲਈ ਤਾਂ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਕਿਉਂਕਿ ਜਿਹੜੀ ਗੁਰੂ ਮਹਾਰਾਜ ਦੀ ਸੁੱਖ ਹੁੰਦੀ ਹੈ ਇਹ ਆਪਾਂ ਨੂੰ ਦੇਣੀ ਪੈਂਦੀ ਹੈ। ਅਤੇ ਉਹ ਬੱਚੇ ਨੇ ਸੁੱਖੀ ਸੀ ਅਤੇ ਮੇਰੀ ਗਲਤੀ ਸੀ ਵੀ ਮੈਂ ਇੱਕ ਬੱਚੇ ਨਾਲ ਜਰਿਆ ਕਰਨ ਲੱਗ ਗਈ, ਹੈ ਨਾ, ਅਤੇ ਉਹ ਬੱਚੇ ਨੇ ਮੇਰੇ ਲਈ ਸੁੱਖੀ ਸੀ। ਅਤੇ ਮੈਂ ਅੱਜ ਵੀ ਪਛਤਾਉਂਦੀ ਹਾਂ ਵੀ ਸੁੱਖਣਾ ਆਪਦੀ ਦੇਖ ਕੇ ਸੁੱਖਿਆ ਕਰੋ, ਹੈ ਨਾ, ਜਿੰਨੀ ਕੁ ਗੁੰਜਾਇਸ਼ ਹੈ। ਅਤੇ ਉਹ ਬਾਈ ਸੌ ਰੁਪਈਆ ਦੀਪੂ ਨੇ ਮੈਨੂੰ ਲਿਆ ਕੇ ਦਿੱਤਾ ਸੀ, ਪਰ ਮੈਂ ਦੀਪੂ ਦਾ ਬਾਈ ਸੌ ਨਹੀਂ ਲੈਤਾ। ਮੈਂ ਦੀਪੂ ਨੂੰ ਕਿਹਾ ਤੂੰ ਰੱਖ ਲੈ, ਮੈਨੂੰ ਉਸ ਟਾਈਮ ਬਹੁਤ ਫੀਲ ਹੋ ਰਿਹਾ ਸੀ। ਮੈਂ ਕਿਹਾ ਤੂੰ ਰੱਖ ਲੈ, ਪਤਾ ਨਹੀਂ ਇਹਨੇ ਵਿਚਾਰੇ ਨੇ ਆਪਦਾ ਸਾਈਕਲ ਲਿਆਂਦਾ ਸੀ ਕਿ ਕੀ ਲਿਆਂਦਾ ਸੀ, ਮੇਰੇ ਉਹ ਵੀ ਨਹੀਂ ਯਾਦ ਹੈਗਾ। ਅਤੇ ਸੋ ਮੈਂ ਦੁਬਾਰਾ ਫਿਰ ਤੁਹਾਨੂੰ ਫੇਰ ਕਹਿਣੀ ਆ ਵੀ ਬਣਨਾ ਤਾਂ ਵੀਰੇ ਕਿਸੇ ਦੇ ਦਿਲ 'ਚ ਆਪਣੀ ਜਗ੍ਹਾ ਬਣਾਓ, ਕਿਸੇ ਲਈ ਵਾਧੂ ਨਾ ਬਣੋ। ਐਵੇਂ ਜੇ ਕੋਈ ਤੁਹਾਥੋਂ ਨਜ਼ਰਾਂ ਚੁਰਾਉਂਦਾ ਤਾਂ ਪਿੱਛੇ ਬਿਲਕੁਲ ਵੀ ਨਾ ਜਾਓ, ਠੀਕ ਆ। ਆਪਣੇ ਰੁਤਬੇ ਨੂੰ, ਆਪਣੇ ਇਨਸਾਨੀਅਤ ਨੂੰ, ਆਪਣੇ ਅਹੁਦੇ ਨੂੰ ਕਾਇਮ ਰੱਖੋ, ਕਿਸੇ ਮੂਹਰੇ ਜਾ ਕੇ ਗਿੜਗੜਾਓ ਨਾ। ਗਿੜਗੜਾਉਣ ਨਾਲ ਕੋਈ ਕਦੇ ਤੁਹਾਡਾ ਨਹੀਂ ਹੁੰਦਾ, ਪਰਮਾਤਮਾ ਤੋਂ ਬਿਨਾਂ ਤੁਹਾਡੀ ਕੋਈ ਬਾਂਹ ਨਹੀਂ ਫੜਦਾ। ਇਹ ਗੱਲ ਇੱਥੇ ਵਾੜ ਲਓ, ਉਨੀ ਜਲਦੀ ਸੌਖੇ ਰਹੋਗੇ। ਸੋ ਮੈਂ ਵੀਡੀਓ 'ਚ ਕੁਛ ਗਲਤ ਕਿਹਾ ਹੋਵੇ ਤਾਂ ਸੌਰੀ ਮੰਗਦੀ ਹਾਂ। ਸੋ ਨਵੀਆਂ ਤੋਂ ਨਵੀਆਂ ਗੱਲਾਂ ਲੈ ਕੇ ਆਪਾਂ ਤੁਹਾਡੇ ਨਾਲ ਆਉਂਦੇ ਰਹਾਂਗੇ। ਆਪਣੇ ਵਿਚਾਰ ਹੈ ਜੋ ਜ਼ਿੰਦਗੀ 'ਚ ਹੰਢਾਏ ਆ, ਹੰਢਾ ਰਹੇ ਹਾਂ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ, ਕਿਉਂਕਿ ਤੁਸੀਂ ਮੇਰੀ ਆਪਣੀ ਫੈਮਿਲੀ ਹੋ ਅਤੇ ਤੁਸੀਂ ਮੈਨੂੰ ਬਹੁਤ ਸਪੋਰਟ, ਸਤਿਕਾਰ, ਪਿਆਰ ਦੇ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਮੇਰਾ ਹੁਣ ਵੀ ਇੱਕੋ ਹੀ ਏਮ ਹੈ ਵੀ ਜ਼ਿੰਦਗੀ 'ਚ ਮੈਂ ਸਕਸੈਸ ਹੁੰਦੀ ਹਾਂ, ਪਰਮਾਤਮਾ ਸਕਸੈਸ ਕਰਦਾ ਮੈਨੂੰ, ਵੈਸੇ ਰੋਟੀ ਪਾਣੀ ਜੋਗਰੇ ਆਪਾਂ ਹੈਗੇ ਆ, ਐਡੀ ਗੱਲ ਨਹੀਂ, ਅਤੇ ਜ਼ਿਆਦਾ ਸਕਸੈਸ ਹੁੰਦੀ ਹਾਂ ਤਾਂ ਮੈਂ ਉਹ ਵਾਹਿਗੁਰੂ ਤੋਂ ਡਰ ਕੇ ਕਹਿੰਦੀ ਹਾਂ ਵੀ ਆਪਾਂ ਗਰੀਬਾਂ ਦੀ ਹੈਲਪ ਹੀ ਕਰਨੀ ਹੈ, ਆਪਾਂ ਜਿਹੜੇ ਬੰਦਿਆਂ ਨੂੰ ਲੋੜ ਆ ਉਹਨਾਂ ਦੀ ਹੈਲਪ ਹੀ ਕਰਨੀ ਹੈ। ਅਤੇ ਜ਼ਿੰਦਗੀ ਆਪਣੀ ਹੈਗੀ ਹੈ ਜਿਹੜੀ, ਜਿੰਨੀ ਵੀ ਜ਼ਿੰਦਗੀ ਬਚੀ ਹੈ, ਇਹ ਆਪਾਂ ਹੁਣ ਪਰਮਾਤਮਾ ਦੇ ਕੰਮਾਂ 'ਚ ਲਾਉਣੀ ਹੈ।
ਬੇਸਹਾਰਿਆਂ ਦੀ ਹੈਲਪ ਕਰਨ 'ਤੇ ਲਾਉਣੀ ਹੈ। ਕਿਸੇ ਨੂੰ ਕੋਈ ਪ੍ਰੋਬਲਮ, ਆਪਾਂ ਹੈਲਪ ਕਰਿਆ ਕਰਾਂਗੇ। ਜਦੋਂ ਹੈਲਪ ਕਰਨ ਜੋਗਰੇ ਹੋ ਗਏ, ਜਮਾਂ ਨਹੀਂ ਲੁਕਦੇ ਵੀਰੇ, ਆਪਣਾ ਵਾਅਦਾ ਸਭ ਨਾਲ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਬਹੁਤ ਬਹੁਤ ਖੁਸ਼ੀਆਂ ਮਾਣੋ ਤੇ ਆਪਣੇ ਆਪ ਨੂੰ ਕਦੇ ਛੋਟਾ ਨਾ ਕਹਾਓ ਤੇ ਨਾ ਥੱਲੇ ਡਿੱਗਣ ਦਿਓ ਤੇ ਨਾ ਕਿਲੇ ਦੇ ਥੱਲੇ ਲੱਗੋ। ਉਹ ਅਕਾਲ ਪੁਰਖ ਵਾਹਿਗੁਰੂ ਤੇ ਡੋਰੀਆਂ ਰੱਖ ਕੇ ਨਾ ਧੌਣ ਉੱਚੀ ਕਰਕੇ ਜਿਉਵੋ, ਕਿਉਂਕਿ ਜੱਗ ਤੇ ਜਿਉਣ ਆਏ ਹੋ, ਕਿਸੇ ਮੂਹਰੇ ਝੁਕਣ ਨਹੀਂ ਆਏ। ਸਤਿ ਸ੍ਰੀ ਅਕਾਲ ਜੀ।